ਇੱਕ ਬੋਇੰਗ ਸੱਤ ਸੌ ਸਤਾਹਠ ਕਾਰਗੋ ਜੈਟ ਜੋ ਮੰਗਲਵਾਰ ਨੂੰ Vancouver ਕੌਮਾਂਤਰੀ ਹਵਾਈ ਅੱਡੇ ਤੇ ਉੱਤਰੀ ਰਨਵੇ ਤੋਂ ਫਿਸਲ ਗਿਆ ਸੀ, ਨੂੰ ਹਟਾ ਦਿੱਤਾ ਗਿਆ ਹੈ, ਪਰ ਰਨਵੇ ਬੰਦ ਹੈ। ਏਅਰਕ੍ਰਾਫਟ ਇੱਕ Amazon Prime Air Jet ਨੇ ਇੱਕ ਫਲਾਈਟ ਨਿਯੰਤਰਣ ਸਮੱਸਿਆ ਦੀ ਰਿਪੋਰਟ ਕੀਤੀ, ਜਿਸ ਦੇ ਵਿੱਚ ਇਸ ਦੇ ਖੰਭਾਂ ਦੇ ਇੱਕ, ਯਾਨੀ ਜਿਹੜੇ ਦੇ ਵਿੰਗਸ ਹੈ, ਉਸ ਦੇ ਇੱਕ ਤੰਤਰ ਸ਼ਾਮਿਲ ਸੀ, ਜਿਸ ਦੀ ਵਰਤੋਂ ਤੇਜ਼ ਰਫ਼ਤਾਰ ਦੇ ਨਾਲ ਰਨਵੇ ਤੋਂ ਫਿਸਲਣ ਤੋਂ ਪਹਿਲਾਂ ਜਹਾਜ਼ ਨੂੰ ਹੌਲੀ ਕਰਨ ਦੇ ਲਈ ਕੀਤੀ ਜਾਂਦੀ ਸੀ। Y V R Canada ਦੇ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਤੇ ਏਅਰ ਕੈਨੇਡਾ ਦੇ ਦੁਆਰਾ ਪ੍ਰਦਾਨ ਕੀਤੀ ਗਈ ਏਅਰਕ੍ਰਾਫਟ ਰਿਕਵਰੀ ਟੀਮ ਸਮੇਤ ਕਈ ਸੰਗਠਨਾਂ ਦੀਆਂ ਟੀਮਾਂ ਜਹਾਜ਼ ਨੂੰ ਹਟਾਉਣ ਵਿੱਚ ਸ਼ਾਮਿਲ ਸਨ। ਵੀਹ ਨਵੰਬਰ ਨੂੰ ਦੇਰ ਰਾਤ T S B ਦੁਆਰਾ ਸਾਈਟ ਤੇ ਜਹਾਜ਼ ਤੱਕ ਪਹੁੰਚ ਦੀ ਇਜਾਜ਼ਤ ਦੇਣ ਤੋਂ ਬਾਅਦ ਕਾਰਗੋ ਨੂੰ ਉਤਾਰਨ, ਅਸਥਾਈ ਰੋਡਵੇਜ਼ ਤੇ ਸਟੇਜਿੰਗ ਪੈਡ ਬਣਾਉਣ, ਜਹਾਜ਼ ਨੂੰ ਚੁੱਕਣ ਦੇ ਲਈ ਕ੍ਰੇਨ ਸਥਾਪਿਤ ਕਰਨ ਤੋਂ ਲੈ ਕੇ ਗਤੀਵਿਧੀਆਂ ਸ਼ਾਮਿਲ ਨੇ ਤੇ ਸਫਾਈ ਤੇ ਹੋਰ ਨਿਰੀਖਣ ਦੇ ਲਈ ਇਸ ਨੂੰ ਸੁਰੱਖਿਅਤ ਢੰਗ ਦੇ ਨਾਲ ਨੇੜਲੇ ਹੈਂਗਰ ਦੇ ਵਿੱਚ ਲਿਜਾਣ ਲਈ ਟੋ ਕਰੂਆਂ ਨੂੰ ਭੇਜਿਆ ਜਾ ਰਿਹਾ ਹੈ। ਏਅਰਪੋਰਟ ਸਿਸਟਮ ਜਿਹੜਾ ਉਸ ਦੇ ਬੁਨਿਆਦੀ ਢਾਂਚੇ ਦਾ ਮੁਲਾਂਕਣ ਕਰਨ ਦੌਰਾਨ ਰਨਵੇ ਬੰਦ ਰਹੇਗਾ। Y V R ਨੇ ਕਿਹਾ ਕਿ ਉਡਾਨਾਂ ਦੱਖਣੀ ਰਨਵੇ ਦੀ ਵਰਤੋਂ ਕਰਦੇ ਹੋਏ ਆਉਣਾ ਤੇ ਰਵਾਨਾ ਆਉਣ ਤੇ ਰਵਾਨਾ ਹੁੰਦੀਆਂ ਨੇ ਤੇ ਅਸੀਂ ਫਲਾਈਟ ਦੇ ਕਾਰਜਕ੍ਰਮ ਦੇ ਕੁਝ ਪ੍ਰਭਾਵ ਦੀ ਉਮੀਦ ਕਰਦੇ ਹਾਂ, ਕਿਉਂਕਿ ਅਸੀਂ ਅਸਥਾਈ ਤੌਰ ਤੇ ਇੱਕ ਸਿੰਗਲ ਰਨਵੇ ਆਪਰੇਸ਼ਨ ਦੇ ਵਿੱਚ ਰਹਿੰਦੇ ਹਾਂ। ਸੇਵਾ ਦੇ ਲਈ ਰਨਵੇ ਦੀ ਵਾਪਸੀ ਲਈ ਸਮਾਂ ਸੀਮਾ ਸਥਾਪਿਤ ਨਹੀਂ ਕੀਤਾ ਗਿਆ। ਕੈਨੇਡਾ ਪੋਸਟ ਨੇ ਪਿਛਲੀ ਤਿਮਾਹੀ ਦੇ ਵਿੱਚ ਆਪਣੇ ਖਜ਼ਾਨੇ ਦੇ ਵਿੱਚੋਂ ਸੈਂਕੜੇ ਮਿਲੀਅਨ ਡਾਲਰਾਂ ਨੂੰ ਬਾਹਰ ਕੱਢਿਆ, ਜਿਸ ਦਾ ਕਾਰਨ ਪਾਰਸਲ ਮਾਰਕੀਟ ਦੇ ਵਿੱਚ ਇਸ ਦੇ ਘਟਦੇ ਹਿੱਸੇ ਦੇ ਕਾਰਨ ਸੀ, ਜਦੋਂ ਕਿ ਇੱਕ ਲਗਾਤਾਰ ਹੜਤਾਲ ਇਸ ਦੀ ਹੇਠਲੀ ਲਾਈਨ ਨੂੰ ਖਰਾਬ ਕਰ ਰਹੀ ਹੈ। ਕਰਾਊਨ ਕਾਰਪੋਰੇਸ਼ਨ ਨੇ ਕਿਹਾ ਹੈ ਕਿ ਇਸ ਨੂੰ ਤੀਜੀ ਤਿਮਾਹੀ ਦੇ ਵਿੱਚ ਵੀ ਟੈਕਸ ਤੋਂ ਪਹਿਲਾਂ ਡਾਲਰ ਤਿੰਨ ਸੌ ਪੰਦਰਾਂ ਮਿਲੀਅਨ ਦਾ ਨੁਕਸਾਨ ਹੋਇਆ, ਜੋ ਕਿ ਇੱਕ ਸਾਲ ਪਹਿਲਾਂ ਦੇ ਡਾਲਰ ਦੋ ਸੌ ਨੱਬੇ ਮਿਲੀਅਨ ਦੇ ਨੁਕਸਾਨ ਤੋਂ ਵੱਡਾ ਹੈ। ਕੈਨੇਡਾ ਪੋਸਟ ਨੇ ਕਿਹਾ ਹੈ ਕਿ ਇੱਕ ਵੱਧਦੀ ਭੀੜ ਭੜੱਕੇ ਵਾਲੀ ਤੇ ਬਹੁਤ ਜ਼ਿਆਦਾ ਪ੍ਰਤੀਯੋਗੀ ਈ-ਕਾਮਰਸ ਡਿਲੀਵਰੀ ਮਾਰਕੀਟ ਨੇ ਦੋ ਹਜ਼ਾਰ ਚੌਵੀ ਦੀ ਤੀਜੀ ਤਿਮਾਹੀ ਦੇ ਵਿੱਚ ਪਾਰਸਲ ਦੇ ਨਤੀਜਿਆਂ ਨੂੰ ਪ੍ਰਭਾਵਿਤ ਕਰਨਾ ਜਾਰੀ ਰੱਖਿਆ। ਪੈਕੇਜਾਂ ਦੀ ਗਿਣਤੀ ਦੇ ਵਿੱਚ ਸਾਲ ਦਰ ਸਾਲ ਛੇ ਮਿਲੀਅਨ ਜਾਂ ਲਗਭਗ ਦਸ ਫੀਸਦੀ ਦੀ ਕਮੀ ਆਈ ਹੈ। ਇਸ ਵਿੱਚ ਇਹ ਕਿਹਾ ਗਿਆ ਹੈ ਕਿ ਲੈਟਰ ਮੇਲ ਦੀ ਮਾਤਰਾ ਵੀ ਹੋਰ ਘਟ ਗਈ ਹੈ। ਹਾਲਾਂਕਿ ਸਟੈਂਪ ਦੀਆਂ ਕੀਮਤਾਂ ਦੇ ਵਿੱਚ ਵਾਧੇ ਕਾਰਨ ਮਾਲੀਆ ਵਧਿਆ ਹੈ। ਔਖੇ ਵਿੱਤੀ ਨਤੀਜਿਆਂ ਨੇ ਕੈਨੇਡਾ ਪੋਸਟ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਹੋਰ ਮਹੱਤਵਪੂਰਨ ਨੁਕਸਾਨ ਲਈ ਟਰੈਕ ਤੇ ਪਾ ਦਿੱਤਾ ਹੈ, ਜੋ ਕਿ ਇੱਕ ਰੈੱਡ ਫਲੈਗ ਦੇ ਵਿੱਚ ਲਗਾਤਾਰ ਸੱਤਵੇਂ ਸਾਲ ਦੇ ਨਿਸ਼ਾਨਦੇਹੀ ਕਰੇਗਾ। ਉਹ ਕਦੇ ਵੀ ਆਉਂਦੇ ਨੇ ਜਦੋਂ ਕੈਨੇਡਾ ਪੋਸਟ ਪੰਦਰਾਂ ਨਵੰਬਰ ਨੂੰ ਦੇਸ਼ ਭਰ ਦੇ ਵਿੱਚ ਪਚਵੰਜਾ ਹਜ਼ਾਰ ਤੋਂ ਵੱਧ ਕਾਮਿਆਂ ਦੇ ਨੌਕਰੀ ਛੱਡਣ ਤੋਂ ਬਾਅਦ ਆਪਣੇ ਕੰਮਕਾਜ ਨੂੰ ਇੱਕ ਹਫ਼ਤੇ ਲਈ ਬੰਦ ਕਰਨ ਦੇ ਨਾਲ ਨਜਿੱਠਦਾ ਹੈ। ਦੋਵੇਂ ਧਿਰਾਂ ਤਨਖਾਹਾਂ ਤੇ ਠੇਕੇ ਦੇ ਕੰਮ ਦੇ ਨਾਲ ਨਾਲ ਨੌਕਰੀ ਦੀ ਸੁਰੱਖਿਆ, ਲਾਭ ਤੇ ਕੰਮ ਦੀਆਂ ਸਥਿਤੀਆਂ ਨੂੰ ਲੈ ਕੇ ਝਗੜਾ ਕਰ ਰਹੀਆਂ ਨੇ। ਡਿਲੀਵਰੀ ਰੋਕਣ ਦੇ ਵਿਚਕਾਰ ਸਰਕਾਰੀ ਲਾਭ ਚੈੱਕ ਕੁਝ ਅਪਵਾਦਾਂ ਦੇ ਵਿੱਚੋਂ ਇੱਕ ਹਨ ਤੇ ਹੋਰ ਸ਼ਿਪਿੰਗ ਸੰਗਠਨਾਂ ਦੇ ਵਿੱਚ ਕਾਰੋਬਾਰ ਵਧਿਆ ਹੈ। ਉਹਨਾਂ ਕਿਹਾ ਕਿ ਸਾਡੇ ਕੋਲ ਪਿਛਲੇ ਹਫ਼ਤੇ ਦੇ ਅੰਦਰ ਸ਼ਿਪਰਾਂ ਦੀ ਰਿਕਾਰਡ ਗਿਣਤੀ ਹੈ, ਹਰ ਕਿਸੇ ਦੇ ਕੋਲ ਫੁੱਲ ਕਪੈਸਿਟੀ ਕਪੈਸਿਟੀ ਹੈ ਤੇ ਜਿਹੜੇ ਪਿਊਰੋਲੇਟਰ, ਜੋ ਕਿ ਕੈਨੇਡਾ ਪੋਸਟ ਦੀ ਬਹੁਗਿਣਤੀ ਦੀ ਮਲਕੀਅਤ ਹੈ, ਨੇ ਕਿਹਾ ਹੈ ਕਿ ਇਸ ਹਫਤੇ ਨੌਕਰੀ ਦੀ ਕਾਰਵਾਈ ਦੇ ਕਾਰਨ ਇਸ ਦੀ ਮਾਤਰਾ ਦੋਹਰੇ ਅੰਕਾਂ ਦੇ ਨਾਲ ਵਧੀ ਹੈ। ਫੈਡੈਕਸ ਨੇ ਉੱਚ ਵੋਲੀਅਮ ਦਾ ਪ੍ਰਬੰਧਨ ਕਰਨ ਦੇ ਲਈ ਸੰਕਟਕਾਲੀਨ ਯੋਜਨਾ ਲਾਗੂ ਕੀਤੀ ਹੈ, ਕੰਪਨੀ ਨੇ ਇਸ ਹਫਤੇ ਦੇ ਸ਼ੁਰੂ ਦੇ ਵਿੱਚ ਕਿਹਾ ਸੀ। ਸ਼ਿਪਰਾਂ ਦੇ ਲਈ ਮੁਨਾਫੇ ਦਾ ਮਾਰਜਨ ਵੀ ਵਧ ਰਿਹਾ ਹੈ, ਘੱਟੋ-ਘੱਟ ਅਸਥਾਈ ਤੌਰ ਤੇ। ਛੋਟੇ ਕਾਰੋਬਾਰਾਂ ਨੇ ਖਾਸ ਤੌਰ ਤੇ ਹੜਤਾਲ ਦੇ ਜਿਹੜੇ ਹੈ ਉਹ ਨਿਚੋੜਨ ਨੂੰ ਵੀ ਮਹਿਸੂਸ ਕੀਤਾ ਹੈ, ਕਿਉਂਕਿ ਸਟੋਰ ਮਾਲਕ ਤੇ ਉਦਮੀ ਗਾਹਕਾਂ ਨੂੰ ਜਲਦੀ ਤੇ ਕਿਫਾਇਤੀ ਆਰਡਰ ਪ੍ਰਾਪਤ ਕਰਨ ਦੇ ਲਈ ਬੇਚੈਨੀ ਦੇ ਹੱਲ ਲੱਭਣੇ ਹੋਣਗੇ। ਆਖਰੀ ਪੋਸਟਲ ਕੰਮ ਰੁਕਿਆ ਅਕਤੂਬਰ ਦੋ ਹਜ਼ਾਰ ਅਠਾਰਾਂ ਦੇ ਅਖੀਰ ਦੇ ਵਿੱਚ ਸ਼ੁਰੂ ਹੋਇਆ ਸੀ, ਜਦੋਂ ਕਰਮਚਾਰੀਆਂ ਨੇ ਇਕੱਤੀ ਦਿਨਾਂ ਤੱਕ ਲਗਾਤਾਰ ਹੜਤਾਲ ਕੀਤੀ ਸੀ। ਉਹ ਹੜਤਾਲ ਦੇ ਨਾਲ-ਨਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਵੀ ਖਤਮ ਹੋਈ, ਜਦੋਂ ਫੈਡਰਲ ਸਰਕਾਰ ਨੇ ਕਰਮਚਾਰੀਆਂ ਨੂੰ ਕੰਮ ਤੇ ਵਾਪਸ ਭੇਜਣ ਲਈ ਕਾਨੂੰਨ ਪਾਸ ਕੀਤਾ। ਕੈਨੇਡਾ ਪੋਸਟ ਨੇ ਦੋ ਹਜ਼ਾਰ ਅਠਾਰਾਂ ਤੋਂ ਹੁਣ ਤੱਕ ਡਾਲਰ ਤਿੰਨ ਬਿਲੀਅਨ ਤੋਂ ਵੱਧ ਦੇ ਘਾਟੇ ਦੀ ਰਿਪੋਰਟ ਕੀਤੀ ਹੈ, ਕਿਉਂਕਿ ਕੈਨੇਡੀਅਨਾਂ ਨੇ ਘੱਟ ਚਿੱਠੀਆਂ ਭੇਜੀਆਂ ਹਨ, ਜਦੋਂ ਕਿ ਪ੍ਰਤੀਯੋਗੀਆਂ ਨੇ ਪਾਰਸਲ ਮਾਰਕੀਟ ਦੇ ਵਿੱਚ ਹੋਰ ਵੀ ਵਾਧਾ ਕੀਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।